ਆਮ ਤੌਰ ਤੇ ਇਹ ਸੋਚਿਆ ਜਾਂਦਾ ਹੈ ਕਿ ਮਹਿਲਾਵਾਂ ਦੇ ਵਿੱਚ ਦਿਲ ਦੀ ਬਿਮਾਰੀ ਪੁਰਸ਼ਾਂ ਦੇ ਮੁਕਾਬਲੇ ਘੱਟ ਹੁੰਦੀ ਹੈ ਜਾਂ ਨਹੀਂ ਹੁੰਦੀ, ਲੇਕਿਨ ਇਹ ਇੱਕ ਭ੍ਰਾਂਤੀ ਹੈ। ਖਾਸ ਕਰ ਜਦੋਂ ਮਾਹਵਾਰੀ ਬੰਦ ਹੋ ਜਾਂਦੀ ਹੈ, ਜਿਹਨੂੰ ਅਸੀਂ ਮੀਨੋਪੌਜ਼ ਕਹਿੰਦੇ ਹਾਂ, ਉਹਦੇ ਬਾਅਦ ਮਹਿਲਾਵਾਂ ਦਾ ਦਿਲ ਦੀ ਬਿਮਾਰੀ ਹੋਣ ਦਾ ਜਾਂ ਦਿਲ ਦੀ ਬਿਮਾਰੀ ਤੋਂ ਮੌਤ ਹੋਣ ਦਾ ਰਿਸਕ ਉਨਾ ਹੀ ਜ਼ਿਆਦਾ ਹੁੰਦਾ ਹੈ ਜਿੰਨਾ ਕਿ ਪੁਰਸ਼ਾਂ ਦਾ ਹੁੰਦਾ ਹੈ। ਔਰ ਇਸ ਬਾਰੇ ਵਿੱਚ ਜ਼ਿਆਦਾਤਰ ਮਹਿਲਾਵਾਂ ਨੂੰ ਪਤਾ ਨਹੀਂ ਹੁੰਦਾ। ਜ਼ਿਆਦਾਤਰ ਧਿਆਨ ਉਹਨਾਂ ਦਾ ਕੈਂਸਰ ਦੇ ਵਾਲੇ ਪਾਸੇ ਹੁੰਦਾ ਵੈ ਕਿ ਉਹਨਾਂ ਨੂੰ ਲੱਗਦਾ ਵੈ ਕਿ ਕੈਂਸਰ ਸਭ ਤੋਂ ਵੱਡਾ ਖਤਰਾ ਹੈ, ਬੱਚੇਦਾਨੀ ਦਾ ਕੈਂਸਰ ਜਾਂ ਛਾਤੀ ਦਾ ਕੈਂਸਰ। ਲੇਕਿਨ ਮੈਂ ਤੁਹਾਨੂੰ ਦੱਸਾਂ ਕਿ ਜਿੰਨੇ ਵੀ ਕੈਂਸਰ ਨੇ, ਉਹਨਾਂ ਸਾਰਿਆਂ ਨੂੰ ਮਿਲਾ ਕੇ ਜਿੰਨਾ ਕੁ ਮੌਤਾਂ ਹੁੰਦੀਆਂ ਨੇ, ਉਸ ਤੋਂ 8 ਗੁਣਾ ਜ਼ਿਆਦਾ ਮੌਤਾਂ ਔਰਤਾਂ ਦੇ ਵਿੱਚ ਵੀ ਹਾਰਟ ਦੇ ਕਰਕੇ ਹੁੰਦੀਆਂ ਨੇ। ਤੋ ਮਹਿਲਾਵਾਂ ਨੂੰ ਹਾਰਟ ਦੀ ਬਿਮਾਰੀ ਬਾਰੇ ਜਾਗਰੂਕ ਰਹਿਣਾ ਬਹੁਤ ਜ਼ਰੂਰੀ ਹੈ। ਉਹ ਇਹਨੂੰ ਇਗਨੋਰ ਨਾ ਕਰਨ, ਨਜ਼ਰਅੰਦਾਜ਼ ਨਾ ਕਰਨ। ਔਰ ਇਹਦੇ ਵਾਸਤੇ ਜ਼ਰੂਰੀ ਹੈ ਕਿ ਇੱਕ ਸਿੰਪਲ ਟੈਸਟ, ਜਿਹਨੂੰ ਅਸੀਂ ਕਹਿੰਦੇ ਹਾਂ ਲਿਪਿਡ ਪ੍ਰੋਫਾਈਲ, ਖੂਨ ਦੀਆਂ ਚਰਬੀਆਂ ਦਾ ਟੈਸਟ, ਇਹ ਜ਼ਰੂਰ ਕਰਵਾਉਣ। ਔਰ ਉਹਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਕਿਹੜੀਆਂ ਮਹਿਲਾਵਾਂ ਨੇ ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਹੋਣ ਦਾ ਖਤਰਾ ਜ਼ਿਆਦਾ ਹੈ, ਤਾਂ ਕਿ ਪਹਿਲੇ ਤੋਂ ਹੀ ਅਸੀਂ ਉਹਦੇ ਬਾਰੇ ਵਿੱਚ ਬਚਾਅ ਕਰ ਲਈਏ। ਨਮਸਕਾਰ।